ਪੜ੍ਹੇ ਨਹੀਂ ਪੜ੍ਹੇ, ਪਰ ਅਸੀਂ ਇੰਨਾ ਜਾਣਦੇ, ਅਸੀਂ ਇਹਨਾਂ ਲੋਕਾਂ ਨਾਲ ਖੜੇ ਹਾਂ, ਤੇਰੇ ਆਰਡਰ ਨਹੀਂ ਪੜ੍ਹੇ ਅਸੀਂ। ਕੱਲੇ ਕੱਲੇ ਬੰਦੇ ਨੂੰ ਦੁਹਾਈ ਦਿੱਤੀ ਇਹਨਾਂ। ਮੈਂ ਵੀ ਬਹੁਤ ਫੋਨ ਕੀਤੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਕਿਸੇ ਨੂੰ ਨੀਵਾਂ ਨਹੀਂ ਵਿਖਾਉਣਾ ਚਾਹੁੰਦਾ। ਸ਼ਹਿਰ ਦੇ ਜਿਹੜੇ ਲੀਡਰ ਸਾਹਿਬਾਨ ਨੇ, ਜਿਹੜੇ ਚੁਣੇ ਹੋਏ, ਸੱਠ ਸੱਤਰ ਸੱਤਰ ਸਾਲ ਤੋਂ ਅਸੀਂ ਆਜ਼ਾਦੀ ਵੇਲੇ ਦੇ ਇੱਥੇ ਰਹੇ ਆ, ਰਹਿ ਰਹੇ ਆ। ਸਾਡੇ ਛੋਟੇ ਛੋਟੇ ਬੱਚੇ ਨੇ ਔਰ ਬਜ਼ੁਰਗ ਮਾਤਾਵਾਂ ਬੈਠੀਆਂ ਨੇ। ਇਹਨਾਂ ਦੀ ਜਗ੍ਹਾ ਤੇ ਪਹਿਲੀ ਗੱਲ ਉਹ ਵਿਹਲੀ ਕਰਾਉਣ ਵਾਲੇ ਆਰਡਰ ਹੀ ਨਹੀਂ ਹੈਗੇ, ਜਿਹਦਾ ਬਾਰ-ਬਾਰ ਇਹਨਾਂ ਦੇ ਸਿਰ ਤੇ ਤਲਵਾਰ ਲਟਕਾਈ ਜਾਂਦੀ ਆ। ਮੰਗ ਪੱਤਰ ਤੁਹਾਨੂੰ ਤਾਂ ਦਿੱਤਾ ਜਾਊਗਾ ਜੇ ਅੱਜ ਤੋਂ ਬਾਅਦ ਇਹਨਾਂ ਲੋਕਾਂ ਦੇ, ਤੁਸੀਂ ਵੇਖੋ ਬੱਚੇ ਅੱਜ ਵੀ ਸਕੂਲ ਨਹੀਂ ਗਏ, ਉਹ ਮਾਵਾਂ ਸਾਡੀਆਂ ਕਿਸੇ ਦੇ ਘਰ ਭਾਂਡੇ ਮਾਂਜਦੀਆਂ ਨੇ, ਕਿਸੇ ਦੇ ਕੱਪੜੇ ਧੋਂਦੀਆਂ ਨੇ। ਕੱਲ ਰਾਤ ਉਹਨਾਂ ਨੂੰ ਡਰ ਸਤਾਉਂਦਾ ਸੀਗਾ ਵੀ ਸਵੇਰੇ ਧਰਨੇ ਤੇ ਬੈਠੀਆਂ ਤੇ ਦਿਹਾੜੀ ਕੱਟੀ ਜਾਣੀ ਹੈ ਸਾਡੀ। ਉਹ ਵੀ ਕੋਈ ਚੰਗੇ ਬੰਦੇ ਆ, ਕਮਲ ਦੇ ਨਾਲ ਬੈਠਾ, ਇਹਨੇ ਕਿਹਾ ਜੀ ਤੁਸੀਂ ਬੈਠੇ ਹੋ ਜ਼ਰੂਰ, ਜਿਹਦੀ ਜਿਹਦੀ ਦਿਹਾੜੀ ਅਸੀਂ ਦੇਵਾਂਗੇ, ਘਰ ਦਾ ਖਰਚਾ ਵੀ ਤੁਹਾਡੇ ਬੰਦ ਨਹੀਂ ਹੋਣ ਦਿੱਤਾ ਜਾਂਦਾ। ਸਾਨੂੰ ਇਹ ਸ਼ੋਰ ਕਰਕੇ ਜਾਓ ਕਿ ਅੱਜ ਤੋਂ ਬਾਅਦ ਇਹਨਾਂ ਦੇ ਸਿਰ ਦੇ ਉੱਤੇ ਕੋਈ ਤਲਵਾਰ ਨਹੀਂ ਲਟਕਾਈ ਜਾਊਗੀ ਜਿੰਨਾ ਚਿਰ ਇਹਨਾਂ ਦਾ ਕੋਈ ਮੁੜ ਵਸੇਬਾ ਨਹੀਂ ਹੁੰਦਾ ਜਾਂ ਇਹਨਾਂ ਨੂੰ ਪੂਰੀ ਗ੍ਰਾਂਟ ਨਹੀਂ ਮਿਲਦੀ ਅਗਲਾ ਘਰ ਬਣਾਉਣ ਤੋਂ। ਇਹ ਨਹੀਂ ਕਿ ਪੰਦਰਾਂ ਦਿਨਾਂ ਬਾਅਦ ਫਿਰ ਅਸੀਂ ਇਹੋ ਕੰਮ ਕਰਾਂਗੇ, ਫਿਰ ਸਾਨੂੰ ਇੱਥੇ ਪੱਕੇ ਹੀ ਬੈਠੇ ਰਹਿਣਗੇ।
ਹੂੰ ਲੰਗਰ ਟੂਟ ਚੱਲਦੇ ਪਏ ਆ, ਗੁਰੂ ਦੇ ਸਾਰੇ ਸੰਗਤ ਲਈ ਆ ਗਏ ਆ ਜੀ।
ਸਰ, ਸਾਡੀ ਤੇ ਬੇਨਤੀ ਇਹ ਹੈ, ਝੁੱਗੀ ਝੌਂਪੜੀ ਵਾਲਿਆਂ ਨੂੰ ਫਲੈਟ ਬਣਾ ਕੇ ਦਿੱਤੇ ਗਏ ਸੀ ਜੀ, Amritsar 'ਚ ਬਣਾ ਕੇ ਦਿੱਤੇ ਗਏ ਸੌ ਸਾਲ ਤੋਂ।
ਜਿਹਦੇ ਕਬਜ਼ੇ ਵੱਲੋਂ ਗੱਲ ਹੋ ਰਹੀ ਕੈਂਟ ਵਿੱਚ, ਕੀ ਕਹਿਣਾ?
ਅੱਜ ਕਬਜ਼ੇ ਵਾਸਤੇ ਜਿਹੜੇ ਉਹ ਪ੍ਰਸ਼ਾਸਨ ਪੂਰਾ ਤਿਆਰੀ ਦੇ ਵਿੱਚ ਆਇਆ ਸੀ, ਕਿਉਂਕਿ ਇੱਥੇ ਬੱਤੀ ਘਰ ਜਿਹੜੇ ਉਹ ਗਰੀਬਾਂ ਦੇ ਰਹਿ ਰਹੇ ਆ, ਦੋ ਸੌ ਸਾਲ ਤੋਂ ਪੁਰਾਣਾ ਰਹਿ ਰਹੇ ਆ। ਉਹਨਾਂ ਨੇ ਇਹੋ ਹੀ ਸਰਕਾਰ ਨੇ ਔਰ ਐਸਡੀਐਮ ਜੀ ਨੇ ਕਿਹਾ ਵਾ ਵੀ ਅਸੀਂ ਰਿਪੋਰਟ ਪਿੱਛੇ ਭੇਜ ਦਿੰਦੇ ਆ, ਜੇ ਉਠਾਉਣੇ ਵੀ ਪਏ ਤੇ ਇਹਨਾਂ ਨੂੰ ਗ੍ਰਾਂਟ ਦੇ ਕੇ ਜਿਹੜਾ ਉਠਾਇਆ ਜਾਊਗਾ, ਕਿਸੇ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਊਗਾ। ਅਗਰ ਪ੍ਰਸ਼ਾਸਨ ਜੇ ਧੱਕਾ ਕਰੂਗਾ ਤੇ ਫਿਰ ਜਿਹੜਾ ਉਹ ਸਮਾਜ ਇਹਨਾਂ ਦੇ ਨਾਲ ਖੜਾ ਵਾ। ਜੈ ਵਾਲਮੀਕੀ, ਹਰ ਹਰ ਵਾਲੇ।
ਹੁਣ ਐਸਡੀਐਮ ਸਾਹਿਬ ਆਏ, ਏਸੀਪੀ ਸਾਹਿਬ ਆਏ ਨੇ, ਉਹਨਾਂ ਵੱਲੋਂ ਕੀ ਵਿਸ਼ਵਾਸ ਦਵਾਇਆ ਗਿਆ ਕਿ ਇਹਨਾਂ ਨੂੰ ਪਹਿਲਾਂ ਮਕਾਨ ਦਿੱਤੇ ਜਾਣਗੇ, ਉਸ ਤੋਂ ਬਾਅਦ ਕੋਈ ਕਾਰਵਾਈ ਕੀਤੀ?
ਉਹਨਾਂ ਵੱਲੋਂ ਵਿਸ਼ਵਾਸ ਦਿਆ ਗਿਆ ਵੀ ਇਹਨਾਂ ਦਾ ਘਰ ਜਿਹੜਾ ਇਸ ਤੋਂ ਇਹਨਾਂ ਦਾ ਘਰ ਹੋਣਾ ਕਿਆ ਹਾਂ ਲੱਗੀ, ਉਹ ਕਹਿੰਦੇ ਵੀ ਨਹੀਂ, ਘਰ ਕਿਸੇ ਦਾ ਨਹੀਂ ਢਾਇਆ ਜਾਏਗਾ।
ਇੰਨੀ ਪੁਲਿਸ ਫੋਰਸ ਵੀ ਲੱਗੀ ਹੋਈ ਹੈ।
ਸਾਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ।
ਜੇ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤੇ ਅਗਲਾ
ਅਗਲਾ ਸਟਾਫ ਫਿਰ Punjab ਬੰਦ।
ਦੇਖੋ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ। ਦੇਖੋ, ਜਨਤਾ ਦਾ ਏਕਾ ਔਰ ਤੁਹਾਡੇ ਕੋਲ ਸਭ ਤੋਂ ਵੱਡਾ ਸਤੰਭ ਹੈ ਜਿਹੜਾ ਮੀਡੀਆ, ਲੋਕਾਂ ਦੀ ਆਵਾਜ਼ ਜਿਹੜਾ ਲੋਕਾਂ ਤੱਕ ਪਹੁੰਚਾਉਂਦਾ। ਰਾਤ ਵੀ ਇੱਕ ਵੀਡੀਓ ਜਿਹੜੀ ਉਹ ਜਾਰੀ ਕੀਤੀ ਗਈ ਸੀ ਕਿ ਕਮ ਸੇ ਕਮ ਲੋਕ ਇੱਥੇ ਪਹੁੰਚਣ। ਕਿਸੇ ਨੂੰ ਪਰਸਨਲੀ ਫੋਨ ਨਹੀਂ ਕੀਤਾ ਗਿਆ, ਲੋਕ ਆਪ ਹੀ ਇੱਥੇ ਪਹੁੰਚੇ ਨੇ, ਉਹਨਾਂ ਲੋਕਾਂ ਦਾ ਸ਼ੁਕਰਾਨਾ। ਉੱਨੀ ਨੰਬਰ ਕੋਠੀ ਦੇ ਵਿੱਚ ਪੈਂਤੀ ਪਰਿਵਾਰ ਰਹਿੰਦੇ ਨੇ, ਸਰਵੈਂਟ ਕੁਆਟਰਸ ਦੇ ਵਿੱਚ ਰਹਿੰਦੇ ਸੀਗੇ। ਬਾਰ-ਬਾਰ ਇਹਨਾਂ ਦੇ ਉੱਤੇ ਇੱਕ ਨੋਟਿਸ ਲਾਇਆ ਜਾਂਦਾ ਕਿ ਖਾਲੀ ਕਰ ਦਿੱਤੀ ਜਾਵੇ, ਖਾਲੀ ਕਰ ਦਿੱਤੀ ਜਾਵੇ। ਮੈਂ ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਕਹਿੰਦਾ ਕਿ ਇੱਕ ਚੱਕਰ ਤੁਸੀਂ ਲਾ ਕੇ ਜਾਣਾ, ਇਸ ਕੈਂਟ ਏਰੀਏ ਦੇ ਵਿੱਚ ਬਹੁਤ ਸਾਰੀਆਂ ਆਰਮੀ ਦੀ ਜਗ੍ਹਾ ਦੇ ਵਿੱਚ ਕੋਠੀਆਂ ਨੇ, ਢਾਈ ਢਾਈ ਕਿੱਲੇ ਦੀਆਂ ਕੋਠੀਆਂ ਤੇ ਇੱਕ ਇੱਕ ਪਰਿਵਾਰ ਰਹਿੰਦਾ। ਉਹਨਾਂ ਨੂੰ ਕਦੀ ਟਾਰਗੇਟ ਨਹੀਂ ਕੀਤਾ ਗਿਆ, ਉਹਨਾਂ ਨੂੰ ਕਦੀ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਇਹ ਗਰੀਬ ਪਰਿਵਾਰ ਸੀਗੇ, ਇਹਨਾਂ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਕੇਸ ਕਰ ਦਿੱਤਾ ਗਿਆ, ਹਾਈ ਕੋਰਟ ਦੇ ਵਿੱਚ ਕੇਸ ਕਰ ਦਿੱਤਾ ਗਿਆ, ਜਿਹੜਾ ਕੇਸ ਸਰਕਾਰ ਨੂੰ ਲੜਨਾ ਚਾਹੀਦਾ ਸੀਗਾ, ਸਰਕਾਰ ਨੇ ਉਹ ਕੇਸ ਲੜਿਆ ਹੀ ਨਹੀਂ। ਮੈਂ ਤੁਹਾਨੂੰ ਆ ਇਹਨਾਂ ਦੀ ਹਾਲਤ ਦੇਖ ਲਓ, ਇਹਨਾਂ ਦੇ ਘਰਾਂ 'ਚ ਜਾ ਕੇ ਦੇਖ ਲਓ। ਹਾਈ ਕੋਰਟ ਦੇ ਵਿੱਚ ਕੇਸ ਲੜਨਾ ਤੇ ਬੜਾ ਦੂਰ, ਇਹਨਾਂ ਕੋਲ ਤੇ ਚੰਡੀਗੜ੍ਹ ਪਹੁੰਚਣ ਲਈ ਵੀ ਕਿਰਾਇਆ ਨਹੀਂ ਹੈਗਾ, ਕਿੱਥੋਂ ਇਹਨਾਂ ਨੇ ਕੇਸ ਲੜਨਾ? ਸਰਕਾਰ ਆਪਣਾ ਫਰਜ਼ ਹੀ ਭੁੱਲ ਗਈ। ਅਸੀਂ ਡੀਸੀ ਸਾਹਿਬ ਨੂੰ ਮਿਲੇ ਆ ਔਰ ਬੜੇ ਦੁੱਖ ਨਾਲ ਕਹਿਣਾ ਪਿਆ, ਡੀਸੀ ਸਾਹਿਬ ਇੱਕੋ ਰੱਟ ਫੜੀ ਹੈ, ਆਪਨੇ ਆਰਡਰ ਪੜ੍ਹਾ ਹੈ, ਆਪਨੇ ਆਰਡਰ ਪੜ੍ਹਾ ਹੈ। ਮੈਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਆਰਡਰ ਤੋਂ ਨਹੀਂ ਪੜ੍ਹਾ, ਪਰ ਮੈਂ ਇਨ ਲੋਗੋਂ ਕੇ ਸਾਥ ਖੜਾ ਹੂੰ, ਮੈਂ ਆਪਕੋ ਬਤਾ ਦੂੰ। ਫਿਰ ਕੱਲ ਐਸਡੀਐਮ ਸਾਹਿਬ ਨੂੰ ਵੀ ਕਿਹਾ ਗਿਆ, ਇਹ ਲੋਕ ਤੁਹਾਡੇ ਕੋਲ ਰੋਟੀ ਮੰਗਣ ਆਏ ਨੇ ਤੇ ਤੁਸੀਂ ਕਾਗਜ਼ ਦੇ ਉੱਤੇ ਰੋਟੀ ਵਾਹ ਕੇ ਦੇ ਰਹੇ ਹੋ ਵੀ ਆ ਖਾ ਲਓ। ਇਸ ਤਰੀਕੇ ਨਾਲ ਹੁੰਦੇ ਨੇ ਯਾਰ। ਮੈਂ ਸਰਕਾਰ ਨੂੰ ਇੱਕ ਬੇਨਤੀ ਕੀਤੀ ਸੀ ਕਿ ਆਮ ਤੌਰ ਤੇ ਤੁਸੀਂ ਦੇਖੋ ਜੀਟੀ ਰੋਡ ਦੇ ਉੱਤੇ, ਬਾਈਪਾਸਸ ਦੇ ਉੱਤੇ ਝੁੱਗੀ ਝੌਂਪੜੀ ਵਾਲੇ ਬੈਠੇ ਹੁੰਦੇ ਨੇ, ਕੋਈ ਬੰਗਲਾਦੇਸ਼ੀ ਨੇ, ਕੋਈ ਬੰਗਾਲੀ ਨੇ, ਕੋਈ ਕਲਕੱਤੇ ਤੋਂ ਨੇ। ਮੈਂ ਮਤਲਬ ਸਾਰੀ ਦੁਨੀਆ 'ਚ ਕਹਿੰਦਾ ਕਿ ਬਸ਼ਿੰਦੇ ਇੱਕੋ ਜਿਹੇ ਨੇ ਯਾਰ, ਮੈਂ ਕਿਸੇ ਦਾ ਕੋਈ ਵਿਰੋਧ ਨਹੀਂ ਕਰਦਾ, ਪਰ ਉਹਨਾਂ ਲੋਕਾਂ ਲਈ ਤੁਸੀਂ ਫਲੈਟਸ ਬਣਾ ਦਿੰਦੇ ਹੋ। ਨਿਊ Amritsar ਫਲੈਟ ਬਣੇ, ਮਾਲ ਮੰਡੀ ਦੇ ਵਿੱਚ ਫਲੈਟ ਬਣੇ, ਜੌੜਾ ਫਾਟਕ 'ਚ ਫਲੈਟ ਬਣੇ। ਇਹ ਪੰਜਾਬੀ ਨੇ ਯਾਰ, ਸੱਠ ਸੱਠ ਸੱਤਰ ਸੱਤਰ ਸਾਲ ਤੋਂ ਵੋਟਾਂ, ਰਾਸ਼ਨ ਕਾਰਡ ਸਾਰਾ ਕੁਝ ਲੈ ਕੇ ਬੈਠੇ ਨੇ। ਜੇ ਤੁਸੀਂ ਇਹਨਾਂ ਨੂੰ ਕੱਢਣਾ ਹੀ ਆ ਤੇ ਇਹਨਾਂ ਦਾ ਮੁੜ ਵਸੇਬਾ ਕੀਤਾ ਜਾਂਦਾ, ਇਹਨਾਂ ਨੂੰ ਕੋਈ ਫਲੈਟਸ ਦਿੱਤੇ ਜਾਂਦੇ। ਜੇ ਨਹੀਂ ਦੇ ਸਕਦੇ ਤੇ ਪੈਂਤੀ ਪਰਿਵਾਰ ਨੇ, ਇੱਕ ਇੱਕ ਪਰਿਵਾਰ ਨੂੰ ਦਸ ਦਸ ਲੱਖ ਰੁਪਏ ਦੀ ਗ੍ਰਾਂਟ ਹੀ ਦੇ ਦਿੱਤੀ ਜਾਵੇ ਯਾਰ। ਦਸ ਲੱਖ ਰੁਪਈਆ ਕੀ ਹੁੰਦਾ? ਪੰਜ ਮਰਲੇ ਉਹ 'ਚ ਜਗ੍ਹਾ ਲੈ ਲੂਗਾ ਕਿਤੇ ਦੂਰ ਨੇੜੇ, ਪੰਜ ਲੱਖ ਰੁਪਈਏ ਨਾਲ ਉਹਦੇ ਉੱਤੇ ਉਹ ਕੁਛ ਨਾ ਕੁਛ ਬਣਾਉਣਾ ਸ਼ੁਰੂ ਕਰ ਦੂਗਾ ਜਾਂ ਬਣਾ ਲੂਗਾ। ਸਿਰਫ ਮਹਿਜ ਦਸ ਲੱਖ ਰੁਪਈਏ ਨਾਲ ਉਹਨਾਂ ਦਾ ਘਰ ਬਣ ਸਕਦਾ। ਔਰ ਮੈਂ ਕਹਿਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ ਇੱਥੇ ਬੜਾ ਵਿਜ਼ਿਟ ਕੀਤਾ ਇਹਨਾਂ ਇਲੈਕਸ਼ਨਾਂ ਦੇ ਦੌਰਾਨ ਕਿ ਜਦੋਂ Punjab ਦਾ ਮੁੱਖ ਮੰਤਰੀ ਇੱਥੇ ਆਉਂਦਾ ਨਾ ਜਾਂ ਗਵਰਨਰ ਇੱਥੇ ਆਉਂਦਾ ਤੇ ਮੇਰਾ ਖਿਆਲ ਆ ਤਿੰਨ ਤੋਂ ਚਾਰ ਕਰੋੜ ਰੁਪਈਆ ਉਹਦੇ ਵਿਜ਼ਿਟ ਦੇ ਉੱਤੇ ਖਰਚਾ ਹੁੰਦਾ। ਜਿੰਨੀ ਫੋਰਸ ਤੇ ਜਿੰਨੇ ਅਫਸਰ ਲੱਗਦੇ ਨੇ, ਇਹਨਾਂ ਦੀਆਂ ਤਨਖਾਹਾਂ ਦੇਖੋ, ਉਹਨਾਂ ਦਾ ਤਾਮਝਾਮ ਦੇਖੋ। ਇੱਕ ਦਿਨ ਮੁੱਖ ਮੰਤਰੀ ਵਿਜ਼ਿਟ ਨਾ ਨਾ ਕਰੇ ਤੇ ਪੈਂਤੀ ਪਰਿਵਾਰਾਂ ਦੇ ਘਰ ਬਣ ਸਕਦੇ ਨੇ। ਸੋ ਜੇ ਤੁਸੀਂ ਦੁਬਾਰਾ ਇਹਨਾਂ ਨੂੰ ਖਾਲੀ ਕਰਾਉਣ ਲਈ ਆਉਣਾ, ਹੁਣ ਵੀ ਇਹੋ ਚੇਤਾਵਨੀ ਦਿੱਤੀ ਗਈ ਹੈ ਕਿ ਇਹਨਾਂ ਦਾ ਪੱਕਾ ਬੰਦੋਬਸਤ ਕਰਕੇ ਆਇਆ ਜਾਵੇ, ਇਹਨਾਂ ਦਾ ਕੋਈ ਮੁੜ ਵਸੇਬੇ ਦਾ ਜਾਂ ਗ੍ਰਾਂਟ ਦਿੱਤੀ ਜਾਵੇ।
ਆਏ ਸੀ ਜੀ, ਉਹਨਾਂ ਨਾਲ ਕੀ ਗੱਲਬਾਤ ਹੋਈ ਤੇ ਕੀ ਪ੍ਰਸ਼ਾਸਨ?
ਐਸਡੀਐਮ ਸਾਹਿਬ ਆਏ ਮੰਨਾ ਸਾਹਿਬ, ਉਹਨਾਂ ਤੁਹਾਡੇ ਕੀ ਵਿਸ਼ਵਾਸ ਦਵਾ ਕੇ ਗਏ ਨੇ?
ਇੰਨਾ ਜਨਤਾ ਦਾ ਇਕੱਠ ਵੇਖਦੇ ਹੋਏ ਉਹਨਾਂ ਨੂੰ ਵੀ ਕੱਲ ਮੈਂ ਕਮਿਸ਼ਨਰ ਜਿਹੜੇ ਪੁਲਿਸ ਨੇ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਤੇ ਐਸਡੀਐਮ ਸਾਹਿਬ ਦੀ ਡਿਊਟੀ ਲੱਗੀ ਸੀ, ਮੈਂ ਇਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਜੇ ਤੁਹਾਡੀ ਮਜਬੂਰੀ ਬਣ ਗਈ, ਇਹ ਖਾਲੀ ਕਰਨੇ ਹੀ ਕਰਨੇ ਨੇ, ਤੇ ਕਮ ਸੇ ਕਮ ਫਿਰ ਇੱਕ ਤੇਲ ਦਾ ਟੈਂਕਰ ਲੈ ਆਓ। ਇਹਨਾਂ ਲੋਕਾਂ ਦੇ ਤੇ ਜੀਣ ਦਾ ਹੱਜ ਹੀ ਕੋਈ ਨਹੀਂ ਹੈਗਾ, ਨਾ ਇਹਨਾਂ ਕੋਲ ਘਰ ਰਹਿਣ, ਨਾ ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਰਵੇ, ਨਾ ਰੋਟੀ ਰਵੇ। ਇਸ ਵਿਰੋਧ ਨੂੰ ਦੇਖਦੇ ਹੋਏ ਉਹਨਾਂ ਨੇ ਹੁਣ ਆਸ਼ਵਾਸਨ ਦਿੱਤਾ, ਉਹਨਾਂ ਨੇ ਭਰੋਸਾ ਦਿੱਤਾ ਕਿ ਤੁਹਾਡੀ ਜਿਹੜੀ ਮੰਗ ਹੈ ਉਹ ਸਰਕਾਰ ਤੱਕ ਪਹੁੰਚਾਈ ਜਾਊਗੀ। ਔਰ ਇੱਕ ਅਸੀਂ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਦੁਬਾਰਾ ਇੱਥੇ ਨੋਟਿਸ ਬੋਰਡ ਨਾ ਲਾਇਆ ਜਾਵੇ, ਇਸ ਤੋਂ ਭਾਰੀ ਇਕੱਠ ਕੀਤਾ ਜਾਊਗਾ। ਜੇ ਕੋਈ ਸ਼ਹਿਰ 'ਚ ਨੁਕਸਾਨ ਹੁੰਦਾ ਤੇ ਉਹ ਤੁਹਾਡੀ ਜ਼ਿੰਮੇਵਾਰੀ ਹੋਊਗੀ।
ਮੰਨਾ ਜੀ, ਇਹ ਕੋਠੀ ਹੈਗੀ ਕਿਹਦੀ ਹੈ?
ਨਹੀਂ, ਹੁਣ ਉਹਨਾਂ ਵੱਲੋਂ
ਇਹ ਕੋਠੀਆਂ ਕੈਂਟ ਦੀਆਂ ਨੇ ਜੀ, ਬਹੁਤ ਸਾਰੀਆਂ ਕੈਂਟ ਦੀਆਂ ਕੋਠੀਆਂ ਨੇ। ਮੈਂ ਤੁਹਾਨੂੰ ਦੱਸਿਆ ਕਿ ਅੰਗਰੇਜ਼ਾਂ ਵੇਲੇ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਹੋਈਆਂ ਸੀ। ਇੱਥੇ ਪਿਛਲੇ ਪਾਸੇ ਇੱਕ ਫਿਲਮੀ ਐਕਟਰ ਨੇ, ਉਹਨਾਂ ਦੀ ਭੈਣ ਰਹਿੰਦੀ ਹੈ। ਇੱਥੇ ਇੱਕ ਸਟੇਟ ਦੇ, ਮਤਲਬ Punjab ਦੇ ਕਿਸੇ ਵੱਡੀ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੇ ਰਿਸ਼ਤੇਦਾਰ ਰਹਿੰਦੇ ਨੇ। ਬਹੁਤ ਸਾਰੇ ਲੋਕਾਂ ਨੂੰ ਇਹ ਕੋਠੀਆਂ ਦਿੱਤੀਆਂ ਹੋਈਆਂ ਸੀ, ਅੱਜ ਵੀ ਉਹਨਾਂ ਦੇ ਕਬਜ਼ੇ 'ਚ ਨੇ, ਅੱਜ ਵੀ ਉਹ ਲੋਕ ਰਹਿ ਰਹੇ ਨੇ, ਜਿਨ੍ਹਾਂ ਦੇ ਵਿੱਚ ਮਾਲਕ ਨਹੀਂ ਰਹਿੰਦੇ, ਉਹਨਾਂ ਦੇ ਵਿੱਚ ਕਿਤੇ ਗਰੀਬ ਪਰਿਵਾਰ ਰਹਿ ਰਹੇ ਨੇ। ਪੈਂਤੀ ਪਰਿਵਾਰ ਇਸ ਕੋਠੀ 'ਚ ਨੇ, ਇੱਕ ਮੇਰੇ ਖਿਆਲ ਇੱਥੇ ਸੱਤ ਨੰਬਰ ਕੇ ਕਿੰਨਾ ਨੰਬਰ ਹੈ, ਕੁਝ ਪਰਿਵਾਰ ਉਹਨਾਂ ਦੇ ਵਿੱਚ ਰਹਿ ਰਹੇ ਨੇ। ਸਿਰਫ ਸੌਫਟ ਟਾਰਗੇਟ ਵੇਖਿਆ ਜਾਂਦਾ ਕਿ ਛੇਤੀ ਕਿਹਨੂੰ ਭਜਾਇਆ ਜਾ ਸਕਦਾ। ਇਹ ਤੇ ਹਮੇਸ਼ਾ ਗਰੀਬ ਨੂੰ ਕੁੱਟਿਆ ਜਾਂਦਾ ਤੇ ਲੁੱਟਿਆ ਜਾਂਦਾ। ਇੱਕ ਸੌਫਟ ਟਾਰਗੇਟ ਵੇਖਦੇ ਹੋਏ ਵੱਡੀ ਕੋਠੀ ਕਿਸੇ ਦੀ ਵੀ ਵਿਹਲੀ ਨਹੀਂ ਕਰਾਈ ਜਾ ਰਹੀ ਤੇ ਇਹਨਾਂ ਗਰੀਬਾਂ ਕੋਲੋਂ ਜਿਹੜੀ ਉਹ ਕੋਠੀ ਵਿਹਲੀ ਕਰਾਈ ਜਾ ਰਹੀ।
ਹੁਣ ਕੋਰਟ ਦਾ ਧਰਨਾ ਚੁੱਕਿਆ ਜਾਏਗਾ ਜੀ?
ਹਾਂਜੀ, ਹੁਣ ਇਹਨਾਂ ਦੇ ਪ- ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ, ਉਹਨਾਂ ਨੂੰ ਅਸੀਂ ਨਿਸ਼ਾਨਦੇਹੀ ਕਰਾ ਦਿੱਤੀ ਹੈ ਕਿ ਜਿਹੜੇ ਕੋਰਟ ਦੇ ਆਰਡਰ ਨੇ, ਉਹ ਜਗ੍ਹਾ ਪਹਿਲਾਂ ਹੀ ਖਾਲੀ ਪਈ ਹੈ ਔਰ ਆਰਮੀ ਦੇ ਕਬਜ਼ੇ 'ਚ ਆਓ, ਪਿਛਲੇ ਮਹੀਨੇ ਕਬਜ਼ਾ ਲੈ ਚੁੱਕੇ ਨੇ ਉਹਦੇ ਉੱਤੇ। ਦੁਬਾਰਾ ਇਹ ਜਿੱਥੇ ਮਕਾਨ ਬਣੇ ਨੇ, ਉਹ ਤੁਹਾਡੇ ਕਬਜ਼ੇ ਵਾਲੀ ਜਗ੍ਹਾ ਦੇ ਵਿੱਚ ਨਹੀਂ ਆਉਂਦੀ, ਉਹ ਤੁਹਾਡੇ ਕੇਸ ਦੇ ਵਿੱਚ ਨਹੀਂ ਆਉਂਦੀ। ਉਹਨਾਂ ਨੇ ਭਰੋਸਾ ਦਿੱਤਾ ਕਿ ਅਸੀਂ ਦੁਬਾਰਾ ਇਹਦੀ ਨਿਸ਼ਾਨਦੇਹੀ ਕਰਾਉਣੀ, ਇਹਨਾਂ ਲੋਕਾਂ ਨੂੰ ਨਾਲ ਬਿਠਾ ਕੇ ਤੇ ਆਰਮੀ ਨੂੰ ਲੈ ਕੇ, ਫਿਰ ਉਸ ਤੋਂ ਬਾਅਦ ਜੋ ਫੈਸਲਾ ਹੋਊਗਾ ਉਦੋਂ ਦੇਖਿਆ ਜਾਊਗਾ। ਜੇ ਧਰਨਾ
ਇਹ ਜੀ ਕੰਟੋਨਮੈਂਟ ਏਰੀਆ Amritsar ਦੇ ਵਿੱਚ ਉੱਨੀ ਨੰਬਰ ਬੰਗਲਾ ਹੈਗਾ, ਜਿਹਦੇ ਵਿੱਚ ਪੁਰਾਣੇ ਸਮੇਂ ਦੇ ਵਿੱਚੋਂ ਲੋਕ ਰਹਿ ਰਹੇ ਨੇ। ਸੁਪਰੀਮ ਕੋਰਟ ਤੱਕ ਉਹਨਾਂ ਨੇ ਆਪਣੀ ਫਾਈਟ ਲੜੀ ਹੈ, but it has been found ਕਿ ਉਹ ਇੱਥੇ ਇਲੀਗਲ ਆਕੂਪੈਂਟ ਨੇ ਤੇ ਆਰਡਰ ਸੀਗੇ ਟੂ ਵਕੇਟ ਦਾ ਪ੍ਰੈਮਿਸਿਸ। ਅੱਜ ਅਸੀਂ ਉਸ ਮੁਹਿੰਮ ਤਹਿਤ ਹੀ ਇੱਥੇ with force and with proper planning ਆਏ ਸੀਗੇ, ਬਟ ਉੱਥੇ ਲਾਅ ਐਂਡ ਆਰਡਰ the ਸਿਚੁਏਸ਼ਨ ਹੋਣ ਕਰਕੇ ਉਹਨਾਂ ਨੇ ਕੁਝ ਪੁਆਇੰਟਸ ਸਾਡੇ ਸਾਹਮਣੇ ਰੇਜ਼ ਕੀਤੇ ਕਿ ਜਿਹੜੇ ਕੋਰਟ ਦੇ ਆਰਡਰਸ ਨੇ, ਉਹ ਲਿਮਿਟਿਡ ਟੂ ਤੇਰਾਂ ਕਨਾਲ ਨੇ
ਹੈਲੋ, ਮੇਰਾ ਵਿਚਾਰ ਆ ਵਾ ਕਿ ਜਿੰਨੇ ਵੀ ਗਰੀਬ ਪਰਿਵਾਰ ਹੈ, ਮੇਰਾ ਸਮੂਹ ਪਰਿਵਾਰ ਸਾਰੇ ਤੁਹਾਡੇ ਨਾਲ ਖੜੇ ਆ। ਕਦੇ ਕੋਈ ਦੁੱਖ ਸੁੱਖ ਹੋਵੇ, ਅਸੀਂ ਤੁਹਾਡੇ ਤੋਂ ਬਾਹਰ ਨਹੀਂ ਆਉਂਦੇ, ਤੇ ਕੋਈ ਸੁਣ ਲਓ ਨਹੀਂ ਨਿਭਾਵਾਂਗੇ ਪੂਰੀ ਜ਼ਿੰਦਗੀ।
ਜੀ,
ਤੇ ਛੇ ਕਨਾਲ ਆਲਰੇਡੀ ਕਬਜ਼ੇ 'ਚ ਹੈਗਾ, ਛੇ ਕਨਾਲ ਹੋਰ ਦੇ ਕੇ ਉਹਨਾਂ ਨੂੰ ਇੱਥੇ ਰੱਖਿਆ ਜਾ ਸਕਦਾ ਹੈ।
ਮੇਰਾ ਪੂਰਾ ਸਮਾਜ, ਵਾਲਮੀਕੀ ਭਾਈਚਾਰਾ, ਜਿੰਨਾ ਵੀ, ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਆ। ਅਸੀਂ ਇਹਨਾਂ ਤੋਂ ਬਾਹਰ ਕੋਈ ਦੁੱਖ ਸੁੱਖ ਇਹਨਾਂ ਦਾ ਪਊਗਾ, ਅਸੀਂ ਮੋਢੇ ਨਾਲ ਮੋਢਾ ਨਾਲ ਲਾ ਖੜੇ ਆ।
ਜੋ ਉਹਨਾਂ ਨੇ ਕਿਹਾ ਹੈ, ਉਹਨੂੰ ਅਸੀਂ ਕੋਰਟ ਦੇ ਆਰਡਰਸ ਨਾਲ ਵੈਰੀਫਾਈ ਕਰਾਂਗੇ, ਸਾਡੇ ਰੈਵਨਿਊ ਰਿਕਾਰਡ ਨਾਲ ਵੈਰੀਫਾਈ ਕਰਾਂਗੇ, because we don't ਵਾਂਟ ਕਿ ਅਸੀਂ ਕੋਰਟ ਦੇ ਆਰਡਰਸ ਦੀ ਉਲੰਘਣਾ ਕਰੀਏ ਤੇ ਨਾ ਹੀ ਕਿਸੇ ਨਾਲ ਕੋਈ ਅਨਜਸਟ ਉਹ ਹੋਵੇ, and we'll try our best ਕਿ ਜੋ ਲਾਫੁਲ ਹੈ ਉਹੀ ਹੋਏ।
ਅਗਰ ਇਹਨਾਂ ਨੂੰ ਕਿਸੇ ਗਰੀਬਾਂ ਨੂੰ ਕੋਈ ਸਰਕਾਰ ਕੋਈ ਨਹੀਂ ਮੁਆਵਜ਼ਾ ਦਿੰਦੀ, ਅਸੀਂ ਸ਼ਹਿਰ ਦੇ ਜਿੰਨੇ ਸਾਡੇ ਸੱਜਣ ਮਿੱਤਰ ਆ, ਇਹਨਾਂ ਕਰਕੇ ਸਾਨੂੰ ਕੋਈ ਝੋਲੀਆਂ ਦਿੰਦੇ ਪੈਣਗੀਆਂ ਇਹਨਾਂ ਦੇ ਘਰਾਂ ਬਾਰਾਂ ਵਾਸਤੇ। ਅਸੀਂ ਰਲ ਮਿਲ ਕੇ ਪੂਰਾ ਸਮਾਜ ਤੇ ਵਾਲਮੀਕੀ ਸਮਾਜ ਦੀ ਸਾਰੀ ਸਮਾਜ ਜਿੰਨੇ ਵੀ ਰਲ ਮਿਲ ਕੇ ਇਹਨਾਂ ਦਾ ਰਹਿਣ ਬਸੇਰਾ ਸੌਖੇ ਕਰਾਓ, ਇਹ ਸਾਡੀ ਜ਼ਿੰਮੇਵਾਰੀ ਪੂਰੀ ਕਰੋ।
ਸਰ, ਇਹਨਾਂ ਵੱਲੋਂ ਕੀ ਕਿਹਾ ਗਿਆ ਹੈ, ਰਸਤਾ ਕੀ ਤੁਹਾਡੇ ਵੱਲੋਂ ਕੱਢਿਆ ਗਿਆ ਇਹਨਾਂ ਦੇ ਵਿਚਲਾ, ਕਿਉਂਕਿ ਕੋਰਟ ਦੇ ਆਰਡਰ ਨੇ ਸਟ੍ਰਿਕਟਲੀ ਨੇ?
ਵਿਚਲਾ ਕੋਈ ਰਸਤਾ ਨਹੀਂ ਹੁੰਦਾ ਜੀ, ਕਾਨੂੰਨ ਕਾਨੂੰਨ ਹੁੰਦਾ।
ਸਾਡੇ ਕੋਲ ਥੋੜੀ ਜਿਹੀ ਪੰਚਾਇਤ ਦੀ ਬੱਤੀ ਕਿੱਲੇ ਜ਼ਮੀਨ ਹੈ ਕਾਰਪੋਰੇਸ਼ਨ ਤੋਂ ਆ,
ਇਹ ਕਹਿ ਰਹੇ ਨੇ ਵੀ ਜਿਹੜੇ ਕੋਰਟ ਦੇ ਆਰਡਰਸ ਨੇ, ਉਹ ਇੱਕ ਸਪੈਸੀਫਿਕ ਚੰਕ ਆਫ ਲੈਂਡ ਤੇ ਨੇ।
ਜੀ।
ਅਸੀਂ ਉਹੀ ਚੀਜ਼ ਆਪਣੇ ਰੈਵਨਿਊ ਰਿਕਾਰਡ ਦੇ ਵਿੱਚ ਤੇ ਕੋਰਟ ਦੀਆਂ ਡਾਇਰੈਕਸ਼ਨਸ ਦੇ ਵਿੱਚ ਵੈਰੀਫਾਈ।
ਗਰੀਬਾਂ ਵਾਸਤੇ ਉਹਦੀ ਬਕਾਇਦਾ ਪ੍ਰੋਸੀਜਰ ਹੋਈ ਹੈ।
ਅੱਜ ਤੁਸੀਂ ਹੁਣ ਖਾਲੀ ਕਰਾ ਕੇ ਜਾਓਗੇ ਜਾਂ ਫਿਰ ਇਹਨਾਂ ਦੀ ਗੱਲ ਸੁਣ ਕੇ ਹੁਣ ਆਪਾਂ ਰਿਪੋਰਟ ਬਣਾ ਕੇ ਤਿਆਰ ਕਰੀਏ?
ਪੰਜ ਪੰਜ ਚਾਰ ਚਾਰ ਮਰਲੇ ਦਾ ਪਲਾਟ ਜੇ ਸਰਕਾਰ ਨਾ ਕਰੇਗੀ, ਮੋਢਾ ਜੋੜ ਕੇ ਖੜੇ ਹੋਵਾਂਗੇ, ਬੇਘਰ ਨਹੀਂ ਹੋਣ ਦਿੱਤਾ ਜਾਏਗਾ।
ਜੇ ਅੱਜ ਸਾਡਾ ਵੈਰੀਫਾਈ ਹੋ ਜਾਂਦਾ ਹੈ, ਫਿਰ ਉਸ ਤੋਂ ਬਾਅਦ ਅਸੀਂ ਅਗਲਾ ਕੋਰਸ ਆਫ ਐਕਸ਼ਨ ਉਸ ਤੋਂ ਬਾਅਦ ਹੀ ਡਿਸਾਈਡ ਕਰਾਂਗੇ।
ਧੰਨਵਾਦ।
ਹੂੰ ਹੂੰ।